ਚਮਚਾ ਕਿੱਥੇ ਕਿੱਥੇ ਰੱਖਿਆ ਉਹ ਚਮਚਾ?
ਦੋ ਮੁੰਡੇ ਲੱਗੇ ਪਏ ਜਸਾ ਜਦੀ ਰੋਟੀਆਂ ਪਕਾਉਣ।
ਚਮਚਾ ਟੋਕਰੇ 'ਚ,
ਟੋਕਰਾ ਭੈਣ ਜੋ।
ਚਮਚਾ ਟੋਕਰੇ 'ਚ,
ਟੋਕਰੇ ਚਮਚਾ ਟੋਕਰੇ 'ਚ ਕੱਢ ਲਿਆ।
ਟੋਕਰੇ 'ਚ ਪਿਆ ਹੋਊ।
ਚਾਚਾ ਲੱਗਿਆ ਵਾ ਰੋਟੀਆਂ ਲਾਉਣ।
ਬਲੌਗ ਬਲੌਗ ਬਣਾ ਲਿਆ।
ਦੋ ਇਹ ਕਿੰਨੇ ਚੁੰਡੇ ਪਰੌਂਠੇ ਆਉਂਦੇ ਆ ਲਾਉਣੇ ਆਉਂਦੇ ਜੱਟ ਨੂੰ?
ਤਿੰਨ ਚਾਰ, ਤਿੰਨ ਵਾਲੇ ਵੀ, ਚਾਰ ਵਾਲੇ ਵੀ, ਗੋਲ ਵੀ, ਸਾਰੇ ਲਾ ਲਈ ਦੇ
ਸਾਰੇ ਲਾ ਲੈਂਦੇ ਹੈ।
ਐਤਵਾਰ ਨੂੰ ਲਾਵਾਂਗੇ।
ਗੋਭੀ ਵਾਲੇ।
ਗੋਭੇ ਟੁਰੇ ਐਤਵਾਰ ਤੁਹਾਡੇ ਮੂੰਹ 'ਚ ਮੱਖੀ ਵੜ ਵੜ ਨਿਕਲਦੀਆਂ।
ਐਤਵਾਰ ਮੈਂ ਕਿਹਾ ਘਰੇ ਘਰੇ ਹੋਣਾ।
ਐਤਕੀ ਨਹੀਂ ਜਾਣਾ।
ਸਾਡੇ ਬਾਹਰ ਟੈਂਪਰੇਚਰ ਕੁੜੀ ਆ ਇੱਕ ਦੋ ਡਿਗਰੀ, ਸਾਡੇ ਘਰੇ ਹੈਗਾ ਪੱਚੀ ਡਿਗਰੀ।
ਉਹ ਵੀ ਕਿੱਥੇ ਕਿੱਥੇ ਗਏ?
ਕੁੜੀ ਆ ਵੀ ਅੱਗ ਲੱਗੀ ਪਈ ਹੁੰਦੀ ਸਾਡੇ ਘਰੇ ਦਾ, ਇੰਨੀ ਹੀਟ ਚੱਲਦੀ ਆ।
ਅੱਛਾ, ਡੰਗਰਾਂ ਵਿੱਚ ਕਰੀ ਪਈ ਆ ਭੈਣ ਚੋ।
ਹੈ
ਹੋਰ
ਐਤਵਾਰ ਨੂੰ ਵੀ ਜਾਣਾ ਕਹਿੰਦਾ ਮੈਂ।
ਇੰਨੇ ਪੈਸੇ ਕਿੱਥੇ ਕਿਉਂ ਕੁੜੀ ਆਵੇ ਲੈ ਕੇ ਜਾਣੇ ਆ?
ਪੈਸੇ ਬੜੇ ਆ, ਸਮਾਨ ਤੋਂ ਡਿੱਗਣ ਦਾ ਹੈਗੇ।
ਆ ਐਤਵਾਰ ਰੈਸਟ ਕਰ ਲਿਆ ਕਰੋ।
ਉਹ ਗਾਣਾ ਲਾਇਆ ਕਰਨਾ, ਮਗਰ ਰੈਸਟਾਂ ਕਰਨੀ ਆਏ।
ਉਹ ਨਹੀਂ ਕਿ ਰੈਸਟਾ ਕਰਨ ਨਹੀਂ ਆਏ
ਕੰਮ ਕਰਨ ਆਏ, ਕੰਮ ਕਰਨ ਆਏ ਹੈਗੇ
ਐਤਵਾਰ ਘਰੇ।
ਨਾ।
ਉਹ ਬਸ ਉਹ ਇੰਨਾ ਨਹੀਂ ਕਰੀਦਾ, ਰੈਸਟ ਵੀ ਕਰੀਦੀ ਆ।
ਹਾਂ
ਹਾਂ, ਪੈ
ਓਏ ਬਾਅਦ ਚ ਅੱਠ ਦੇ ਰੈਸਟਾਂ ਹੀ ਆ, ਉਹ ਆਂਦੇ ਕ੍ਰਿਸਮਸ ਦੀਆਂ ਛੁੱਟੀਆਂ, ਬਾਅਦ ਚ ਰੈਸਟਾਂ ਹੀ ਕਰਨੀਆਂ ਤੁਸੀਂ।
ਇੰਨਾ ਨਹੀਂ ਪੈਸਾ ਕਮਾਈਦਾ ਬੌਲੇ।
ਕਾਲੇ ਹੱਥ ਨਾਲ ਧੋਤੇ ਕੁੜੀ ਮੈਂ ਕੰਮ ਦਾ ਹੱਥ ਧੋ ਕੇ ਰੋਟੀ ਖਾਂਦੇ ਆ।
ਬਾਥਰੂਮ ਯਾਰ
ਉੱਥੇ ਪੈ ਕੰਮ ਦੇ ਬਾਥਰੂਮ ਕਰਕੇ ਉਵੇਂ ਖਾ ਲੈਂਦੀ ਕੁੜੀ ਜਾਵੇ ਘਰੇ।
ਕਿੱਥੇ? ਉਹ ਇੰਡੀਆ।
ਉੱਥੇ ਤਾਂ ਹੁੰਦਾ ਨਹੀਂ ਆ।
ਆਹੋ ਆ ਚੱਪਲਾਂ ਬੰਦਿਆਂ ਵਾਸਤੇ ਆ।
ਆਹਾ,
ਆਹੋ
ਇਹ ਆ ਦੇਖ ਲੈ, ਓਰੀਜਨਲ ਤੈਨੂੰ ਐਡੀਡਾਸ ਦੀਆਂ ਦਿੱਤੀਆਂ।
ਪਸ਼ੂ ਆ ਚੱਪਲਾਂ ਥੱਲੇ ਰੱਖ ਆ, ਕੱਲੀਆਂ ਬੈੱਡਾਂ ਵਾਸਤੇ ਚੱਪਲਾਂ, ਬੈੱਡਰੂਮ ਵਾਸਤੇ ਕੱਲੀਆਂ।
ਉਰੇ ਆਉਣ ਨੂੰ ਫਿਰ ਇੱਥੇ ਆ ਮੈਂ, ਹੋਰ ਮੈਂ ਕਿੱਥੇ ਆ?
ਇੱਥੇ ਨਹੀਂ ਆਉਣਾ, ਇਸ ਕਿਚਨ 'ਚ ਹੀ ਰੱਖਣੀਆਂ ਚੱਪਲਾਂ ਇਹ। ਇੱਥੇ ਚੱਪਲਾਂ ਲੈ ਕੇ ਨਹੀਂ ਆਉਣਾ।
ਲੈ ਬਾਉਣਾ ਮੈਂ ਇੱਥੇ ਕੱਢੋ।
ਕੁੜੀ ਆਵੇ ਅਨਪੜ੍ਹ ਚੱਪਲਾਂ ਲਾ ਕੇ ਤੁਰੇ ਫਿਰ, ਮੈਟ ਕਾਹਦੇ ਵਾਸਤੇ ਵਿਛਾਏ ਭੈਣ ਚੋ।
ਆਹ ਲੋਕਾਂ ਵਾਲੀਆਂ, ਲੋਕਾਂ ਵਾਲੀਆਂ ਏ,
ਆਹਾ,
ਇਹ ਕੰਕਰੀਟ ਵਾਲੀਆਂ ਚੱਪਲਾਂ
ਕੰਕਰੀਟ ਵਾਲੀਆਂ ਏ, ਸਾਲਿਆ ਥੱਲੇ ਰੱਖ ਕੇ
ਕਾਲਾ ਪਤਾ ਨੀ ਕਿੱਥੋਂ ਵੈਰਾਈਟੀ ਕੱਢ ਕੇ ਲਿਆਉਂਦਾ ਭੈਣ ਚ ਚੱਪਲਾਂ ਚੱਪਲਾਂ ਦੀ।
ਉਹ ਜੋ ਲਈਆਂ ਤੀਆਂ ਇਹ ਮੈਂ, ਉਹ ਕਿਹੜਾ ਹੁੰਦਾ
ਕਿਹੜਾ
ਓਹੋ ਮੈਂ ਚੋ
ਟੈਸਕੋ?
ਲੈ ਲਈਆਂ ਕਿ ਪਤਾ ਨਹੀਂ ਨਹੀਂ
ਉਹ ਜਿਹੜਾ ਉਹ ਟਾਊਨ ਜੇ ਚ ਸਾਹਮਣੇ ਤੇ ਵੱਡਾ
ਓਏ ਮੈਂ ਮੈਂ ਚੱਪਲਾਂ ਪਾ ਕੇ ਚਾਚੇ ਵਾਲੀਆਂ, ਮੈਂ ਚਾਚੇ ਨੇ ਮੇਰੇ ਪੈਰ ਹੀ ਛਿੱਲ ਤੇ ਚੱਪਲਾਂ ਨੇ ਵੇਖੀ ਜ਼ਖਮ, ਪੈਰਾਂ 'ਚ ਜ਼ਖਮ ਕਰਤੇ ਭੈਣ ਜਾਵੇ ਆ ਵੀ।
ਕਿਹੜੀਆਂ ਨੇ? ਆਹ ਜਿਹੜੀ ਬਾਹਰ ਕੀ ਇਹਨਾਂ ਨੇ
ਆਹੋ ਪੈਰਾਂ 'ਚ ਜ਼ਖਮ ਕਰਤੇ ਕੁੜੀ ਆਵੇ, ਪੈਰ ਆਵੇ ਪੈਰਾਂ 'ਚ ਜ਼ਖਮ ਕਰਤੇ ਭੈਣ ਚੋ, ਚੱਪਲਾਂ ਕੁੜੀ ਆਵੇ ਚੱਪਲਾਂ ਪਤਾ ਕਿਹੜੀਆਂ ਲਈ।
ਤੇ ਜਦੋਂ ਆਉਂਦੀਆਂ ਨਹੀਂ ਤੂੰ ਕਿਉਂ ਪਾਈਆਂ? ਜਦੋਂ ਤੈਨੂੰ ਆਉਂਦੀਆਂ ਨਹੀਂ ਤੂੰ ਪਾਈਆਂ ਕਿਉਂ?
ਮੈਨੂੰ ਨੀ ਪਤਾ ਸੀ ਭੈਣ ਚੋ ਕਿਹੜੀਆਂ ਚੱਪਲਾਂ ਤੁਹਾਡੀਆਂ।
ਤੂੰ ਫਸਾ ਕੇ ਲੈ ਗਿਆ ਉਹਨਾਂ ਨੂੰ ਪੈਰਾਂ 'ਚ।
ਧੱਕਾ ਕਰਿਆ ਹੋਊਗਾ।
ਭਾਜੀ ਧੱਕਾ ਧੱਕਾ ਕਰਦੇ ਕੁੜੀ ਜਾਵੇ, ਪੈਰ ਛਿੱਲ ਕੇ ਰਸਤੇ ਪਤਾ ਨਹੀਂ ਕੀ ਹੋ ਗਿਆ ਕੁੜੀ ਚੋ ਚੱਪਲਾਂ ਪਾ। ਵੇਖ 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 ਲਈ ਆਉਂਦਾ।
ਐਂ ਕੱਢਦੇ ਆ ਬਈ ਆਪਾਂ ਤਾਂ ਐਂ ਐਂ
ਇਹਦੀ ਇਹਦੀ ਟਿਫਨ ਵਾਲੀ ਸਬਜ਼ੀ ਹੁੰਦੀ ਵੇਖੋ।
ਐਂ ਟੇਸਟ ਬਣਾ ਕੇ ਖਾਂਦੇ। ਕੀ ਪਨੀਰ ਦਾ
ਇਹਦੀ ਡੁੱਬ ਕੇ ਲਾ ਲਾ ਭੈਣ ਚੋ, ਡੁੱਬ ਕੇ ਲਾ ਲਾ ਪਾ ਖਾਈ ਜਾਓ।
ਆਹ ਦਿਖਾ ਕੀ ਆ, ਕੀ ਹੋਇਆ ਇਹਨੂੰ, ਕੀ ਆ? ਡੁਬਕੀ ਲਾ ਲਾ, ਫਲਾਣਾ ਲਾ ਲਾ, ਆਪਦੀ ਦਾ ਦਿਖਾ ਦੇ।
ਸਾਲੇ ਜਰਕਲ ਪਾਣੀ ਕੁੜੀ ਆਵੇ। ਟਿਫਨਾਂ ਸਬਜ਼ੀਆਂ ਵੇਖ ਲਓ। ਮੇਰੇ ਵਾਂਗੂ ਪੈ ਮੀਟ ਮੱਛੀ ਖਾਇਆ ਕਰੋ ਪੈਣ ਲੱਗੇ।
ਖਾਇਆ ਕਰੋ।
ਮੀਟ ਮੱਛੀ ਨਾ ਕਹਿ, ਡੱਡੂ ਕਹਿ ਸਾਲਿਆ।
ਆਹ ਦੇਖਿਆ ਮੈਂ ਤਾਂ ਕੱਲ ਦੇਖਿਆ, ਮੈਂ ਤਾਂ ਡੱਡੂ ਸੱਚੀ ਆ, ਡੱਡੂ ਡੱਡੂ ਇਹ ਆਹੋ ਭੈਣ ਚੋ, ਮੈਂ ਤਾਂ ਕੱਲ ਪਤਾ
ਪਤਾ ਨਹੀਂ ਕੀ ਡੱਡੂ ਡੱਡੂ ਖਾਈ ਜਾਂਦਾ ਕੁੜੀ ਆ ਲਿਆ ਲਿਆ ਲੱਤਾਂ ਲੁੱਤਾਂ ਹੀ ਆ।
ਲੈ
ਲੱਗਿਆ। ਲੈ ਗਈ
ਮਾਰ ਲਈ ਚੌਂਕੜੀ
ਰੱਖ।
ਭੈਣ ਚੋ, ਕਿੰਨੀਆਂ ਰੋਟੀਆਂ ਮੁੱਲ ਦਸ
ਹੂੰ
ਬਸ ਭੈਣ ਚੋ, ਪੰਜ ਦਸ ਰੋਟੀਆਂ ਖਾਂਦੇ ਆ।
ਕੱਲ ਨੂੰ ਕੰਮ ਤੇ ਵੀ ਤਾਂ ਲੈ ਕੇ ਜਾਣੀ ਆ।
ਇਹ ਸਾਡੇ ਇੱਕ ਸਾਡਾ ਇੱਕ ਬੰਦਾ ਖਾਂਦਾ ਟਿਫਨ ਵਾਲੀਆਂ, ਇੱਕ ਉਹ ਲਾਈ ਜਾਂਦਾ
ਬਸ
ਬੱਸ ਦਾ ਐਂਡਾ
ਬਾ। ਹਾਂ
ਐਂਡ
ਚਾਚਾ ਨਹੀਂ ਤੇ ਸਬ ਚਾਚਾ ਤੇਰੀ ਸਬਜ਼ੀ ਕਲਾ ਤਾਂ ਹਜੇ ਹੈ ਨਹੀਂ ਇੰਨੀ।
ਕਿਉਂ ਨਹੀਂ ਹੈਗੀ?
ਲੂਣ ਵੱਧ ਪਾ ਦਿੰਦਾ ਇਹ ਭੈਣ ਚੋਦ।
ਨਹੀਂ, ਇਹ ਇੰਨੀ ਸਬਜ਼ੀ ਕਲਾ ਹੈ ਨਹੀਂ। ਸਬਜ਼ੀ ਹੋਵੇ ਭੈਣ ਚੋ ਗੱਲਬਾਤ ਐਂਡ ਹੋਵੇ ਸਬਜ਼ੀ ਵਾਲੀ।
ਆਪਣੇ ਕੋਲ ਵੈਰਾਈਟੀਆਂ ਨਹੀਂ ਨਾ ਹੈਗੀਆਂ ਪਾਉਣ ਵਾਲੀਆਂ,
ਨਹੀਂ ਐ ਨਹੀਂ ਨਾ, ਵੈਰਾਈਟੀ ਸਾਰੀ ਚਾਹੀਦੀ ਆ।
ਲਿਆਉਣਾ ਪੈਣਾ ਸਾਰਾ ਕੁਝ ਲਿਆਂਦਾ ਨੀ।
ਪਨੀਰ ਪਨੂਰ ਬਣਾ ਲਿਆ ਜੇ, ਪਨੀਰ ਦੀ ਭੁਰਜੀ ਬਣਾ ਲਈ, ਉਹ ਚੱਲ ਜਾਂਦਾ ਸੀ ਜਿਹਾ।
ਲੈ ਤੈਨੂੰ ਮੈਂ ਹੋਰ ਆ, ਭੁਰਜੀ ਬਣਾਤੀ ਕਿ ਚੂੜੀ ਵਾਲੀ ਬੈਠੀ ਇੱਥੇ
ਇਹ ਉਹ ਵੀ ਤਾਂ ਬਣਾਉਂਦਾ ਹੀ ਆ।
ਵੈਰਾਈਟੀਆਂ ਭਾਲਦਾ।
ਤੇਰਾ ਸਰਦਾ ਨਾ ਬਾਈ, ਤੈਨੂੰ ਲੋੜ ਨਹੀਂ ਪੈਂਦੀ, ਗੱਲਾਂ ਉੱਡਦੀਆਂ ਨੇ ਤੈਨੂੰ।
ਗੱਲ ਤੇ ਇਹੋ ਹੀ ਆ,
ਮੇਰਾ ਸਰਦਾ ਹੈ।
ਉਧਰੋਂ ਆ ਜਾਂਦਾ ਨਾ ਟੀਫਨ ਤੇਰਾ,
ਇਹਨੇ ਟਿਫਨ ਲਵਾਇਆ ਨਾ।
ਉਧਰੋਂ ਆ ਜਾਂਦਾ ਬਾਈ ਸਹੁਰੇ ਸਹੁਰੇ ਕੰਨੀਓ।
ਹਾਂ, ਅਗਲੇ ਲਾ ਕੇ ਦੇ ਜਾਂਦੇ, ਨਾਲ ਦੇ ਜਾਂਦੇ ਖੀਰ ਕਦੀ ਚੌਲ।
ਬਾਬੇ ਉਹ ਕਿਵੇਂ ਲੱਗਦੇ ਵਾਲ ਆਪਣੇ ਫਿਰ? ਕਾਲੇ ਪੁੱਤ ਵਾਲ ਕਿਵੇਂ ਆਪਣੇ ਹੋਏ?
ਬਹੁਤੇ ਵਧੀਆ ਨਹੀਂ ਲੱਗਣ ਦਾ।
ਜਮਾ ਬੇਕਾਰ।
ਜਮਾਂ ਬੇਕਾਰ ਹੈ ਬਾਬੇ। ਛੁੱਟੀ ਕਰਾ ਦੀ ਮੇਰੀ, ਮੈਂ ਲਾਉਣੀ ਜਿੰਮ ਜਾ ਕੇ। ਅੱਜ ਮੇਰਾ ਸੀ ਸ਼ੋਲਡਰ ਡੇ। ਕਾਲੇ ਨੇ ਛੁੱਟੀ ਕਰਾਤੀ, ਕਹਿੰਦਾ ਬਾਹਰ ਮੀਂਹ ਜ਼ਿਆਦਾ ਸੀ, ਕਹਿੰਦਾ ਨਾ ਜਾ, ਕਹਿੰਦਾ ਬਿਮਾਰ ਹੋ ਜਾਏਗਾ।
ਆਹੋ, ਦੋ ਰੁੜੇ ਜਾਂਦਾ ਜਦੋਂ ਮੈਂ ਆਉਂਦਿਆਂ,
ਤੇ ਮੈਂ ਕਿਹਾ ਚਲੋ ਛੱਡੋ ਪਰੇ, ਫਿਰ ਕੱਲ ਨੂੰ ਜਾਵਾਂਗੇ। ਆਪਾਂ ਖਾ ਕੇ ਰੋਟੀ ਰਾਟੀ ਚਿਕਨ ਚੁਕਨ ਖਾ ਕੇ ਪੈ ਗਏ ਆ।
ਦੋ ਬੱਚੇ ਰੁੜੇ ਜਾਂਦਾ।
ਇਹਨਾਂ ਵੱਲ ਵੇਹਣੇ ਹੁਣ ਕੀ ਕਰੀ ਜਾਂਦੇ ਆ ਇਹ ਮਲੰਗ। ਕਾਲੇ ਦਹੀਂ ਵੀ ਖਾ ਲਾ, ਦਹੀਂ ਵੀ ਖਾ ਲਾ ਭੈਣ ਤੇਰੀ। ਦਹੀਂ ਦਰੋਂ ਲੋ ਲੱਸੀ ਆ, ਲੱ- ਲੱਸੀ ਬੂੰਦੀ ਪਾਉਂਦੇ ਆ, ਕੱਚੀ ਲੱਸੀ ਆ।
ਕੱਚੀ ਲੱਸੀ।
ਦਿਖਾਉਣਾ ਵੇਖੀ।
ਹੁਣ ਭੁਲੇਖਾ ਪੈ ਜਾਂਦਾ ਵਾ।
ਮੈਂ ਕਿਹੜਾ ਬੰਦ ਕਰਤਾ ਟੀਫਨ।
ਉਹ ਦੁੱਧ ਦੁੱਧ ਦੇ ਵਿੱਚ ਬੂੰਦੀ ਪਾ ਦਿੰਦੇ, ਭੁਲੇਖਾ ਪੈ ਜਾਂਦਾ ਉਹਨਾਂ ਨੂੰ।
ਉਹ ਕੱਲਾ ਖਾਈ ਦਾ ਉਹਨੂੰ ਵੀ ਖਵਾ ਦੀ ਨਾਲ ਭੈਣ ਆ। ਦੁੱਧ ਵੇਖ ਵੇਖ, ਦਹੀਂ ਨਹੀਂ ਕੁੜੀਆ, ਲੱਸੀ ਜੀ ਬੂੰਦੀ ਆ ਇਹ।
ਲੱਗੇ ਪਏ ਸਾਲ। ਦਹੀਂ ਲਿਆ ਕਰੋ ਘਰੇ, ਬੂੰਦੀ ਪਾ ਕੇ ਖਾਇਆ ਕਰੋ।
ਆਹੋ ਕਰੀ
ਆਵੇ ਮੈਂ ਬੂੰਦੀ ਰੱਖੀ ਆ।
ਤੂੰ ਕੱਲੀ ਬੂੰਦੀ ਰੱਖੀ ਆ?
ਦਹੀਂ ਲਿਆਂਦਾ ਸੀ ਉਦੋਂ ਖਾ ਲਿਆ, ਬਾਅਦ 'ਚ ਦਹੀਂ ਨੀ ਲਿਆਂਦਾ।
ਬੂੰਦੀ ਕੱਲੀ ਬੂੰਦੀ ਰੱਖੀ, ਦਹੀਂ ਕਦੋਂ ਲਿਆਉਣੀ ਭੈਣ ਨੀ? ਲਓ ਜੀ, ਸੱਤ ਵਜੇ ਆ ਸ਼ਾਮ ਦੇ ਤੇ ਸੌਂਦੇ ਆ ਦਸਾਂ ਵੀਹਾਂ ਮਿੰਟ ਟਾਈਮ ਨਾਲ ਸੌਂ ਜਾਣਾ ਅੱਜ। ਭੈਣ ਸੁਬਾਹ ਉੱਠਣ ਨਹੀਂ ਜਾਂਦਾ ਬਾਅਦ ਚ। ਅੱਜ ਨੀਂਦ ਪੂਰੀ ਕਰਨੀ ਆ ਸਾਰੇ ਦਿਨਾਂ ਦੀ।
ਉੱਠਿਆ ਨਹੀਂ ਜਾਂਦਾ ਸਾਲਿਆ, ਤਿੰਨ ਵਜੇ ਬੈਠਾ ਹੁੰਦਾ।
ਸਾਲੀ ਮੇਰਾ ਨੀਂਦ ਹੀ ਨਹੀਂ ਆਉਂਦੀ ਯਾਰ, ਪਤਾ ਨਹੀਂ ਕੀ ਚੱਕਰ ਆ। ਜਿਵੇਂ ਤੋਂ ਆ ਕੇ ਗਿਆਰਾਂ ਬਾਰਾਂ ਵਜੇ ਸੌਂਈਦਾ ਤੇ ਫੇਰ ਵੀ ਪਤਾ ਨਹੀਂ ਕੀ ਚੱਕਰ, ਨੀਂਦ ਕਿਉਂ ਨਹੀਂ ਆਉਂਦੀ ਯਾਰ। ਦੋ ਵਜੇ ਜਾਗ ਆ ਜਾਂਦੀ, ਗਿਆਰਾਂ ਵਜੇ ਸੌਂ ਕੇ ਤੇ ਸਾਢੇ ਗਿਆਰਾਂ ਸੌਂ ਕੇ। ਉਹ ਝੰਡਾ ਲਾਉਣਾ ਹੱਥ ਮੈਂ ਮੇਖ ਮੇਰੇ ਸਕਰੂ ਲੈ ਨਿੱਕੇ ਨਿੱਕੇ ਜਿਹੇ ਮੈਂ ਜੇਬ ਚ ਪਾ ਕੇ ਝੰਡਾ ਲਾਉਣੇ ਆਪਾਂ ਇੱਥੇ। ਹੁਣੇ ਲਾਉਣਾ ਮੈਂ, ਖੜ ਜਾ, ਮੈਂ ਲਾਉਣਾ ਝੰਡਾ।
ਘੰਟਾ ਲਿਆ ਕਿਤੋਂ?
ਇਹ ਝੰਡਾ ਚਾਚਾ ਨਹੀਂ ਚੱਕ, ਚਾਚਾ ਲਿਆਉਂਦਾ ਇਹ ਇਹ ਸਮਾਨ ਚੱਕ ਕੇ।
ਘੰਟਾ ਕਿੱਥੋਂ ਲਿਆਉਣਾ? ਸ਼ੌਪ ਤੈਨੂੰ ਇੱਥੇ ਲੱਭਣੀ ਨਹੀਂ ਪੂਰੇ Uk ਜਿਹੋ ਜੀ।
ਹਾਂ
ਕਿਤੋਂ ਹੀ ਚੀਜ਼ ਲੈ ਆਉਣੇ।
ਬਾਬੇ, ਝੰਡਾ ਲਾਉਣੇ ਆ ਬੈੱਡ ਦੇ ਬੈਕ ਸਾਈਡ।
ਸ਼ੌਪ ਵਾਲੇ ਤਾਂ ਨਹੀਂ ਤੁਸੀਂ।
ਚਾਚਾ ਸ਼ੋਪ ਵਾਲਾ ਹੈ ਨਹੀਂ
ਕਿਉਂ ਬੜਾ ਕਿਉਂ ਨਹੀਂ ਕੁੜੀ ਆ ਵਾ ਤੀਹ ਪਾਉਂਡ ਦਾ ਆਇਆ,
ਓਏ, ਇਹ ਮਾਲ ਬਾਹਰੋਂ ਲਿਆਉਂਦਾ ਹਨਾ, ਕਿਤੇ ਕੰਮ ਕੁੰਮ ਕਰਨ ਜਾਂਦਾ ਉੱਥੇ ਹੀ।
ਕਰ ਕੋਟਾ ਆਇਆ ਹੋਊ ਕਿਸੇ ਦਾ।
ਇਹ ਹੁੱਬਰ ਇਹ ਕਿਤੇ ਇੱਕ ਕੰਮ ਵਧੀਆ ਲੱਗਿਆ, ਬਾਕੀ ਤਾਂ ਨਹੀਂ। ਜਿਹੜਾ ਹੁੱਬਰ ਲਿਆ ਇਹ ਬਾਹਰੋਂ, ਹੁੱਬਰ ਵਾਲਾ ਕੰਮ ਸਹੀ ਆ।
ਹੂੰ।
ਬਾਬੂ ਇੱਥੇ ਲਾਉਣੇ ਆਪਾਂ ਝੰਡਾ ਬੈੱਡ ਦੇ ਬੈਕ ਸਾਈਡ।
ਡੇਢ ਸੌ ਪਾਉਂਡ ਦਾ ਹੋਊ ਆਏ।
ਲਓ ਜੀ ਮਿੱਤਰੋ, ਲਾ ਤਾ ਝੰਡਾ ਕਹਿੰਦੇ ਚੋਬਰਾਂ ਨੇ। ਚਾਚੇ ਨੇ ਕਹਿੰਦੇ ਕੋਠੀ 'ਚ ਲਾਇਆ ਝੰਡਾ ਇੰਡੀਆ ਭੈਣ ਇੰਗਲੈਂਡ ਦਾ।
ਹੋਰ।
ਚਾਚਾ ਝੰਡਾ ਲੈ ਗਿਆ ਇੰਡੀਆ ਕੋਠੀ ਤੋਂ ਕਿ ਨਹੀਂ ਲਿਆ ਨੇਰੀ ਨੂਰੀ ਨਾਲ?
ਉਹ ਨਹੀਂ ਲੈਂਦਾ ਉਹ ਭੈਣ ਚੋ ਸਰੀਆ ਪਾ ਕੇ ਨਾ ਬੁਰਜੀ ਵਿੱਚ ਪਿੱਲਰ ਕਰਕੇ ਉਹਦੇ ਉੱਤੇ ਚੜਾਇਆ ਉਹ।
ਹਾਂ ਅੱਛਾ।
ਝੰਡਾ ਪਾੜ ਭਾਵੇਂ ਆਵੇ ਹਵਾ ਨਾਲ, ਲੈਂਦਾ ਨਹੀਂ ਉਹ।
ਨਜ਼ਰ ਨਾ ਲਵਾ ਲਈ, ਝੰਡੇ ਨੀ ਲਾਈਦੇ ਹੁੰਦੇ, ਨਜ਼ਰ ਲੱਗ ਜਾਂਦੀ ਆ।
ਅੱਗੇ ਮਾਤਾ ਦੀ ਇਹਨੇ ਲਵਾ ਤੁਹਾਨੂੰ ਲੱਗਦਾ।
ਲਾਤਾ?
ਉਹ ਮੈਨੂੰ ਵਿਖਾਉਂਦੇ ਹੀ ਨਹੀਂ, ਅੱਠ ਦਿਨ ਹੋ ਗਏ ਆ, ਤਾਂ ਨੂੰ ਕੋਈ ਕੈਮਰਾ ਹੀ ਨਹੀਂ ਕਰਦੇ ਤਾਂ ਭੈਣ ਚੋ।
ਨਹੀਂ, ਨਜ਼ਰ ਲਾਤੀ, ਨਜ਼ਰ ਲਾ ਦਿੱਤੀ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਵੀਰ ਜੀ। ਤੇ ਮੁੰਡੇ ਖੜੇ ਆ ਕਹਿੰਦੇ ਸ਼ੌਪ ਤੇ, ਸਮਾਨ ਸਮੂਨ ਰੈਡੀ ਕਰੀ ਜਾਂਦੇ ਆ ਸਾਰੇ।
ਆ ਸਾਡਾ ਭਰਾ ਆ ਗਿਆ ਇੱਕ।
ਸਮਾਨ ਲੱਦੀ ਜਾਂਦੇ ਆ, ਸਾਨੂੰ ਕੰਮ ਤੇ ਸਮਾਨ ਚਾਹੀਦਾ। ਆ ਦੇਖੋ ਲੱਦੀ ਜਾਂਦੇ ਪਲਾਈਆਂ ਪਲੂਈਆਂ। ਤੁਹਾਡਾ ਭਰਾ ਹੈ? ਚਲੋ ਚਲੋ ਡਿਲੀਵਰੀ ਲਾ ਦੋ ਦਵਾ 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 ਆ ਤੁਹਾਡਾ। ਹੋਰ ਭਾਜੀ ਠੀਕ ਠਾਕ ਹੈ?
ਠੀਕ ਠਾਕ, ਪੂਰੇ ਫਿੱਟ ਫਾਟ।
ਕਾਇਮ ਜਾਵਾਂ? ਅੱਛਾ ਵਾਹ, ਠੀਕ ਹੈ, ਫਿੱਟ ਹੀ ਚਾਹੀਦਾ ਆ। ਸਾਡਾ ਆਹ ਬੰਦਾ ਨਹੀਂ ਫਿੱਟ ਯਾਰ ਭੈਣ ਚ- ਇਹ ਘਰੋਂ ਚਾਹ ਪੀ ਕੇ ਨੀ ਤੁਰਦਾ ਕੁੜੀ ਆ ਵਾ। ਇਹ ਸਾਡੇ ਮਾਮੇ ਦੇ ਦਰਸ਼ਨ ਕਰਾਉਂਦਾ, ਸਮਾਨ ਨਹੀਂ ਕਰਦਾ ਇਹਦਾ।
ਇਹ ਸਮਾਨ ਨਹੀਂ ਖੁਰਿਆ ਹੈ।
ਘਰੋਂ ਇਹ ਭੁੱਖਾ ਤਾਂ ਬੰਦਾ ਚਾਹ ਚੋ ਪੀ ਲਈ ਘੁੱਟ ਕੁੜੀ ਆ ਵਾ, ਤੁਰ ਪੈਂਦਾ। ਸਮਾਨ ਲਾ ਦਿੰਦੇ ਆ। ਹੀਟ ਛੱਡ ਰੋ ਕੁੜੀ, ਬਾਹਲੀ ਠੰਡਾ, ਹੀਟ ਛੱਡ ਰੋ ਦਵਾ ਦਵਾ। ਠਰ ਗਿਆ ਮੈਂ ਤਾਂ।
ਫਿਟਨਿੰਗ ਪੈਣੀ ਹੈ।
ਚਲੋ ਵੀ ਚਲੋ, ਫੁੱਲ ਕਰ ਦੇ।
ਸਿਲੰਡਰ ਦਾ ਕੀ ਕਰਾਂਗੇ?
ਸਿਲੰਡਰ ਹੁਣ ਨਹੀਂ ਮਿਲਣਾ। ਸੁਬਾ ਸੁਬਾ ਦੇਖ ਲੋ, ਕੋਈ ਬਾਬਿਆਂ ਦਾ ਨਹੀਂ, ਕੋਈ ਕੁਛ ਨਹੀਂ, ਸੁਬਾ ਸੁਬਾ ਬੱਬੂ ਮਾਨ ਲਾਤਾ।
ਮਾਨ ਸਾਹਿਬ ਚੱਲ ਰਹੇ ਨੇ।
ਲੈ ਬੱਬੂ ਮਾਨ ਕਿਹੜਾ ਬਾਬਾ ਸਾਲਿਓ? ਸੁਬਾ ਸੁਬਾ ਬੱਬੂ ਮਾਨ ਲਾ, ਪੱਕੀ ਕਣਕ ਨੂੰ ਅੱਗ ਲੱਗ ਜਾਵੇ।
ਬਾਬਾ ਕਹਿੰਦੇ ਇਹਨੂੰ।
ਆਹਾਂ, ਕਿਹੜਾ ਬਾਬਾ ਇਹ?
ਫਰਾਂਸੀ ਦਾ ਬਾਬਾ ਹੈ।
ਅੱਛਾ, ਰੱਬ ਸੁਬਾ ਸੁਬਾ ਰੱਬ ਦਾ ਨਾਂ ਲਈਦਾ ਹੁੰਦਾ, ਵਾਹਿਗੁਰੂ ਵਾਹਿਗੁਰੂ ਕਰੀਦਾ
ਬਾਬਾ ਬੋੜ ਹੈ ਇਹ।
ਬਾਬਾ ਬੋੜ ਬੋੜ ਬਾਬਾ ਜਿਹੜਾ ਪ- ਕਈ ਤੇ ਬੋੜ ਹੁੰਦਾ ਨਾ, ਕਿੰਨੇ ਪੇੜ ਹੁੰਦੇ ਨੇ ਪੈ ਚੁੱਕਦੇ ਨੇ, ਕਈ ਟੁ- ਟੁੱਟ ਜਾਂਦੇ ਨੇ, ਕਈ ਕੋਹ ਕਈ ਉਹ ਖਲੋਤਾ ਹੀ ਰਹਿੰਦਾ।
ਹੁੰਦਾ। ਬਾਬਾ ਬੋ ਅੱਛਾ, ਇਹ ਬਾਬਾ ਬੋੜ ਹੈ।
ਇਹ ਉਹ ਬੋੜ ਹੀ ਹੈ। ਬਾਬਾ ਬੋੜ।
ਭੈਣ ਦੀ ਲੰਨ ਲਾ
ਬ੍ਰੇਕਾਂ ਨਹੀਂ ਨਾ ਮਾਰ, ਮੈਂ ਬਹੁਤ ਡਰ ਲੱਗਦਾ। ਰਾਹਣ ਬੋਰਡ ਰਖਾ ਸਿਰ ਤੇ ਤੇ ਜ਼ਿਆਦਾ ਨਾ ਤੈਨੂੰ ਜਿੱਦਾਂ ਮਾਮਾ ਜੀ ਆ ਗਏ ਸੀਗੇ ਚੜਾ ਦੇ ਮੋਟਰਵੇ ਤੋਂ ਬਾਅਦ ਪਹੁੰਚੇ ਕੰਮ ਤੇ। ਮੈਨੂੰ ਕੰਮ ਦੀ ਨਾ ਕਾਹਲ ਹੁੰਦੀ ਆ, ਮੈਨੂੰ
ਹਾਂ, ਪਹੁੰਚਣ ਦੀ ਗਾਲ ਹੁੰਦੀ ਬਸ।
ਮੈਨੂੰ ਪਹੁੰਚਣ ਦੀ ਕਾਹਲ ਵੀ ਮੈਂ ਦਵਾ ਉੱਥੇ ਕੰਮ ਕਰਾਂ ਜਾ ਕੇ। ਜੇ ਮੇਰਾ ਜਿਹੜਾ ਸਰੀਰ ਆ ਨਾ, ਏਦਾਂ ਹੋਇਆ ਵੀ ਜ਼ੋਰ ਮਾਰਨਾ ਜਾ ਕੇ, ਜ਼ੋਰ ਮਾਰਨਾ ਭੈਣ ਚੋ।
ਕਰਨਾ ਕੀ? ਹਾਂ,
ਜਾ ਕੇ ਪ੍ਰੋਟੀਨ ਲਵਾਂ, ਖਾਣ ਦੀ ਕਾਹ ਲੱਗਦੀ।
ਆਹੋ।
ਖਾਣ ਦੀ ਨਹੀਂ, ਜ਼ੋਰ ਦੀ। ਠੀਕ ਆ, ਮੈਂ ਪੱਟਦਾ ਕੋਈ ਇੰਨਾ ਚਗਾਠਾ ਪੱਟਦਾ ਜੀ, ਐ ਕਰੀ ਜਾਂਦਾ ਮੇਰਾ
ਕਦੋਂ ਮੈਂ
ਪੱਟੀਆਂ ਤਾਂ ਹੈ ਨਹੀਂ ਬਾਈ ਅੱਜ ਤੱਕ ਮੇਰੇ ਨਾਲ।
ਜ਼ੋਰ ਮੈਂ ਜੋ ਵਾਜਾ ਧੱਕੇ ਮਾਰਦਾ ਅੰਦਰੋਂ, ਐ ਮੈਂ ਬੁੜਕ ਬੁੜਕ ਵੱਜਦਾ ਅੰਦਰੋਂ ਭੈਣ, ਇੰਨਾ ਜ਼ੋਰ ਆ, ਬੁੜਕ ਬੁੜਕ ਵੱਜਦਾ ਵੀ ਇੰਨਾ ਜ਼ੋਰ ਆ, ਪੱਟ ਕੁਛ ਪੱਟ ਭੈਣ ਚੋ ਕਹਿੰਦਾ
ਸ਼ਾਇਦ ਮੋਟਰਵੇ ਬੰਦ ਨਾ ਹੋਵੇ।
ਮੈਂ ਰੱਬਾ ਮੋਟਰਵੇ ਹੋ ਜੇ ਬੰਦ, ਬਾਰਾਂ ਵਜਣ ਮੋਟਰਵੇ, ਵਾਹ ਵਾਹ।
ਉਧਰ ਮੀਟਰ ਘੁੰਮਦਾ ਰਿਹਾ।
ਮੀਟਰ ਆਪਣਾ ਕਮੀ ਵਾਲਾ ਨਾ ਗੱਡੀ ਵਾਪਸ ਮੁੜੇ ਨਾ ਜਾਵੇ, ਬਾਰਾਂ ਵਜਣ ਭੈਣ ਚੋ।
ਜਾਂ ਸਿੱਧੀ ਦਾ
ਤੇ ਉਧਰੋਂ ਫਿਰ ਸਿੱਧਾ ਵਾਪਸ ਘਰੇ ਫੇਰ ਆ ਜਾਈਏ, ਨਜ਼ਾਰਾ ਆ ਜੇ ਪੂਰੇ ਭੈਣ, ਆਨੰਦ ਆ ਜੇ ਪੂਰਾ। ਉਹ ਚਲੀਏ ਐਮ ਜੀ। ਲਓ ਜੀ, ਚੜ ਗਿਆ ਮੋਟਰਵੇ ਦੇ ਚੋਬਰ, ਕਹਿੰਦੇ ਚੱਲੇ ਆ।
ਇਹਨੂੰ Highway ਕਹਿ ਦਿੰਦੇ ਆ।
ਇੰਡੀਆ 'ਚ Highway ਕਹਿੰਦੇ ਆ ਨਾ। ਮੋਟਰਵੇ ਦਾ ਮਤਲਬ ਪਤਾ ਕੀ ਆ? ਇਹ ਇਹ ਇੱਕ ਵੇ ਆ ਮੋਟਰ, ਜਿੱਤੇ ਆਪਾਂ ਜਿਹੜੇ ਵਹੀਕਲ ਚੱਲੇ ਇਹਨੂੰ ਮੋਟਰ ਕਹਿੰਦੇ ਆ। ਮੋਟਰ ਵੇ, ਮੋਟਰ ਵੇ ਚੱਲੇ ਅਸਮਾਨ ਤੇ ਟਣਾ ਜਾਲ ਸੱਟ ਬੱਬੂ ਮਾਨ ਤੇ।
ਹੋਰ ਸੁਣਾਓ ਗੱਲਬਾਤ?
ਮੋਟਰ ਤੇ ਜਾਲ ਸੈੱਟ ਕੀਤਾ ਭੈਣ ਚੋ।
ਬਾਕੀ ਤੁਹਾਨੂੰ ਥੋੜੀ ਦੇਰ ਬਾਅਦ ਮਿਲਦੇ ਆ ਫਿਰ ਕੋਈ ਗਿਆਨ ਦੀ ਗੱਲ।
ਬਾਕੀ ਕੰਮ ਤੇ ਅਸੀਂ ਪਹੁੰਚਦੇ ਆ, ਫਿਰ ਦਿਖਾਉਣੇ ਆ ਕੀ ਕੰਮ ਕਾਰ ਕਰੀ ਜਾਂਦੇ ਆ ਉੱਥੇ ਜੀ। ਅੱਜ ਪਾ ਰਹੇ ਅਸੀਂ ਰੂਫ, ਸਾਡਾ ਕੰਮ ਸਹੀ ਰੂਫ ਹੈ।
ਹੋ ਜਾਣੀ ਅੱਜ, ਜੋਬ ਹੋ ਜਾਣੀ
ਹਾਂ, ਜੋਬ ਆਪਣੀ ਕੰਪਲੀਟ ਹੋ ਜਾਣੀ ਆ, ਉੱਥੇ ਦਿਖਾਉਣੇ ਸਾਨੂੰ ਜਾ ਕੇ।
ਲਓ ਜੀ, ਸਾਡੀ ਸੁਬਾਹ ਅਰਦਾਸ ਕੀਤੀ, ਸੱਚ ਹੋ ਗਈ, ਕੁਦਰਤੀ ਸੱਚ ਹੋ ਗਈ।
ਹੋ ਗਿਆ ਕਿ ਜਾਮ ਅੱਗੇ ਤੇ ਵਾਹ।
ਹੋ ਗਿਆ ਚੱਕੇ ਜਾਮ ਹੋ ਗਏ, ਦਿਖਾਉਣੇ ਆ। ਹੋ ਗਏ ਚੱਕੇ ਜਾਮ, ਬੈਕ ਕੈਮਰਾ ਕਰਕੇ ਦਿਖਾਉਣਾ ਮੈਂ।
ਆ ਲੋ,
ਲਓ ਜੀ, ਇਹਦੇ ਕੋਈ ਹੋਰ ਮੰਗ ਲੈਂਦੇ ਖਬਰਾਂ, ਉਹ ਵੀ ਮਿਲ ਜਾਂਦਾ ਅੱਜ।
ਹੋ ਗਿਆ ਜੇ ਬੰਦ। ਆਹੋ,
ਹੋ ਗਏ ਚੱਕੇ ਜਾਮ ਬਈ, ਮੈਨੂੰ ਲੱਗਦਾ ਅੱਗੇ ਹੋ ਗਿਆ ਐਕਸੀਡੈਂਟ, ਮੈਨੂੰ ਲੱਗਦਾ ਕੁਝ ਹੋ ਗਿਆ, ਕਿਉਂਕਿ ਸਪੀਡ ਸਾਰੀ ਲੋ ਹੋ ਗਈ ਆ, ਸੱਤਰ ਤੋਂ ਚਾਲੀ ਤੇ ਆ ਗਈ ਆ।
ਇਹ ਟਾਈਮ ਹੁੰਦਾ ਇਹ ਸਵੇਰੇ ਕੀ ਮੰਗਿਆ ਸੀ। ਚਾਲੀ ਕੀ ਬੰਦ ਪਿਆ।
ਹਾਂ, ਆ ਆ ਸਾਈਡ ਰੋਡ ਆ ਉੱਧਰ ਲੰਘਣ ਵਾਲੇ, ਜਿੱਧਰ ਆਪਾਂ ਰੋਡ ਬੰਦ ਹੋ ਗਿਆ ਸਾਰਾ।
ਹਾਂ
ਸੁਬਾਹ ਸੁਬਾਹ ਸਾਡੀ ਖੁਆਇਸ਼ ਹੋ ਗਈ ਪੂਰੀ ਅੱਜ,
ਬਸ।
ਕਮਾਲ ਹੋ ਗਈ ਆ ਇਹਦਾ। ਤੈਨੂੰ ਕੀ ਪੈ ਗਿਆ?
ਇਹ ਗਾਫੇ, ਇਹ ਗਾਫੇ ਨਾ
ਘਾਟਾ ਪੈ ਗਿਆ, ਕੰਮ ਨਹੀਂ ਫਿਨਿਸ਼ ਹੋਣਾ, ਲੇਟ ਹੋ ਜਾਊਗਾ।
ਕਿਉਂ ਗਾਫੇ ਨੂੰ? ਗਾਫੇ ਸਾਰੇ ਨੂੰ ਘਾਟਾ ਪੈ ਗਿਆ, ਕੰਮ ਨਹੀਂ ਫਿਨਿਸ਼ ਹੋਣਾ, ਲੇਟ ਹੋ ਜਾਣਾ। ਦੇਖੋ ਕਿੱਡੀ ਹਨਾ ਰੱਬ ਨੇ ਗੱਲ ਸੁਣੀ ਆਪਣੀ।
ਜਿੱਦਣ ਮੈਂ ਪਹਿਲੇ ਦਿਨ ਆਪਾਂ ਮਤਲਬ ਚਾਨਣੇ ਕੰਮ ਤੇ ਚੱਲੇ ਆ ਨਾ, ਨਹੀਂ ਤਾਂ ਹਨੇਰੀ ਜਾਈਦਾ, ਹਨੇਰੀ ਜਾਈਦਾ,
ਹਾਂ, ਨਹੀਂ ਨੇਰੇ ਨੇਰੇ ਕੰਮ ਤੇ ਜਾਂਦੇ ਆ। ਅੱਜ ਪਹਿਲਾ ਦਿਨ ਆ ਵੀ ਅਸੀਂ ਚਾਨਣੇ ਚਾਨਣੇ ਕੰਮ ਤੇ ਚੱਲੇ ਆ, ਦਿਨੇ ਦਿਨੇ ਦਿਨ ਖੜੇ ਕੰਮ ਚੱਲੇ ਜਿੱਦਾਂ, ਕਿਉਂਕਿ ਅੱਠ ਵਜੇ ਪਏ, ਸਾਢੇ ਅੱਠ ਹੋ ਗਏ ਹੁਣ ਤਾਂ।
ਨਹੀਂ ਤਾਂ ਹਨੇਰੀ ਆਈਦਾ, ਹਨੇਰੇ ਜਾਈਦਾ।
ਅੱਗੇ ਸੁਬਾਹ ਜਾਈਦਾ ਛੇ ਵਜੇ, ਅੱਜ ਚੱਲੇ ਅੱਠ ਵਜੇ। ਥੋੜੀ ਸਮਾਨ ਲੋਡ ਕਰਨਾ ਸੀ, ਉਹਦੇ ਕਰਕੇ ਥੋੜਾ ਜਿਹਾ ਤੇ ਟ੍ਰੈਫਿਕ ਹੁਣ ਥੋੜਾ ਜਿਹਾ ਚੱਲਿਆ,
ਆਪਾਂ ਅੱਠ ਤੋਂ ਪਹਿਲਾਂ ਪਹੁੰਚ ਜੀਦਾ।
ਚੱਲ ਤੋੜਦਾ ਤੂੰ ਭੈਣ।
ਲੇਟ ਲੇਟ ਹੋ ਜਾਣਾ। ਮੇਰਾ ਇੱਕੋ ਇੱਕ ਚਾਅ ਸੀ ਭੈਣ, ਮੈਂ ਆਹ ਟਰੱਕ ਚਲਾਉਣਾ, ਸੁਪਨਾ ਵਿੱਚ ਹੀ ਰਹਿ ਗਿਆ। ਪਿੰਡੋਂ ਸੋਚ ਕੇ ਆਏ ਸੀ ਬਈ ਆਹ ਟਰੱਕ ਚਲਾਵਾਂਗੇ, ਪਰ ਸੁਪਨੇ ਰਹਿ ਗਏ ਵਿੱਚ ਹੀ ਸਾਰੇ।
ਮੈਂ ਸੋਚਿਆ ਹੁਣ ਮੈਂ ਚਲਾਉਂਗਾ।
ਆਹਾਂ, ਜਾਂ ਕੋਈ ਨਾ ਚਲਾਵੇ ਤੂੰ, ਤੇਰਾ ਸੁਪਨਾ ਹੀ ਪੂਰਾ ਹੋ ਜੇ।
ਆਹ ਸਾਈਡ ਤੇ ਹੀ ਬਹਿ ਜਾਂਗੇ।
ਹਾਂ, ਅਸੀਂ ਅਸੀਂ ਨਾਲ ਹੀ ਜਾਵੜਾ ਕਰਾਂਗੇ ਬਹਿ ਕੇ ਸਕੋਟਲੈਂਡ ਨੂੰ, ਨਾਲ ਤਾਂ ਜਾ ਸਕਦੇ ਆ।
ਆਹੋ, ਹੋਰ
ਲੈ ਗਾਫੇ ਲਿਆ ਕਰਾਂਗੇ ਦੋ ਛੁੱਟੀਆਂ ਭੈਣ ਚੋ।
ਮੈਂ ਯੂਰਪ ਜਾਇਆ ਕਰਨਾ।
ਜੋਰ। ਲਓ ਜੀ, ਬਠਿੰਡੇ ਵਾਲੇ ਥਰਮਲ ਪਲਾਂਟ ਆ ਗਏ ਆ। ਕਿੱਧਰ ਗਏ ਆ? ਵੇ ਇੰਗਲੈਂਡ ਤੋਂ ਸਿੱਧਾ ਬਠਿੰਡੇ ਆ ਗਏ।
ਤੇ ਮੈਂ
ਪਹੁੰਚ ਚੱਲੇ ਆ ਜੌਬ ਤੇ। ਖਾਸੀ ਲੰਮਾ ਵਾਟ ਹੁੰਦੀ ਸਾਡੀ, ਥੱਕ ਜਾਈਦਾ ਬੈਠੇ ਬੈਠੇ। ਓਏ, ਅੰਗੜਾਈਆਂ ਲਈ ਜਾਂਦੇ ਬੈਠੇ, ਬੱਬੂ ਮਾਨ ਚੱਲੀ ਜਾਂਦਾ, ਆਨੰਦ ਲਈ ਜਾਂਦੇ ਆ, ਫੀਲਿੰਗ ਹੀ ਲਈ ਜਾਂਦੇ ਬਸ। ਕੰਮ ਦੇ ਸਾਰੀ ਫੀਲਿੰਗ ਨਿਕਲ ਜਾਂਦੀ ਆ ਜਦੋਂ ਕੰਮ ਲਈ ਜਾਂਦੇ ਆ।
ਬੜੀ
ਲਓ ਜੀ, ਆਪਾਂ ਪਹੁੰਚ ਗਏ ਆ ਜੌਬ ਤੇ। ਜਿਹੜੀ ਉਦੋਂ ਆਪਾਂ ਰੂਫ ਪੱਟੀ ਸੀ, ਆ ਰੂਫ ਪਾਈ ਆ। ਦੋ ਲੇਅਰਾਂ ਪਾ ਦਿਆਂ, ਤੀਜੀ ਲੇਅਰ ਆ ਉੱਪਰਲੀ, ਉੱਪਰਲੀ ਲੇਅਰ ਆਪਾਂ ਪਾ ਰਹੇ ਆ, ਉੱਥੇ ਪੈਣੀ ਲੇਅਰ ਸਿਲੰਡਰ 'ਚ। ਇਹ ਪੈਂਦੀ ਸਿਲੰਡਰ ਨਾਲ, ਤੁਹਾਨੂੰ ਦਿਖਾਉਣੇ ਕਿੱਦਾਂ ਪੈਂਦੀ ਆ।
ਹੈਮਰ ਇੱਕ ਹੀ ਯਾਰ ਭਾਜੀ, ਸਾਡੇ ਕੋਲ ਲੱਭਣਾ ਪੈਣਾ।
ਲਓ ਜੀ ਬਾਬੇ, ਮੀਂਹ ਪਈ ਜਾਂਦਾ ਪੂਰਾ, ਕਹਿੰਦੇ ਮੀਂਹ ਦੇ ਵਿੱਚ ਲੱਗੇ ਪਏ ਆ।
ਇਹ ਆ ਕਹਿੰਦੇ ਵਲੈਤ,
ਵਲੈਤ ਆ, ਇਹਨੂੰ ਕਹਿੰਦੇ ਆ ਵਲੈਤ। ਵੇਖੋ ਹੁਣ ਮੀਂਹ ਦੇ ਵਿੱਚ ਰੁਕ ਨਹੀਂ ਸਕਦੇ, ਕੰਮ ਸਾਨੂੰ ਕਰਨਾ ਹੀ ਪੈਣਾ।
ਇਹਨੂੰ ਕਹਿੰਦੇ ਆ ਵਲੈਤ।
ਹਾਂ, ਟੈਂਪਰੇਚਰ ਵੀ ਮਾਈਨਸ ਆ ਉਤੋਂ, ਹੱਥ ਵੀ ਸਾਡੇ ਬਰਫ਼ 'ਚ ਲੱਗੇ ਪਏ ਆ ਤੇ ਕੰਮ ਵੀ ਜ਼ਰੂਰੀ ਆ।
ਕਿੱਧਰ ਜਾਂਦਾ ਕਲੱਚ?
ਕਿਹੜਾ ਵਾਜਾ ਮਾਰੀ ਜਾਂਦਾ?
ਇਹਨੂੰ ਕਹਿੰਦੇ ਆ ਵੀਰ ਜੀ ਵਲਾਇਤ।
ਲੈ ਤਾਂ ਤੇ ਹੱਥ ਹੂੰ ਪੈ ਬਈ ਹੁਣ ਕੰਮ ਵੀ ਜ਼ਰੂਰੀ ਆ ਤੇ ਹੱਥ ਸਾਡੇ ਐਂ ਬਸ ਠਰੇ ਪਏ, ਪੁੱਛਣਾ ਕੀ ਹਾਲ ਆ।
ਲੋਕ ਕਹਿੰਦੇ ਵਲਾਇਤ ਦੇ ਨਜ਼ਾਰੇ, ਆਹ ਦੇਖ ਲਓ ਨਜ਼ਾਰੇ।
ਟੈਂਪਰੇਚਰ ਹੁਣ ਦਸੰਬਰ ਆ ਗਈ, ਘਟੀ ਜਾਣਾ ਦਿਨੋਂ ਦਿਨ। ਆਹ ਕੰਮ ਕਰਦੇ ਲੈਵਲਾਂ ਜਮਾ ਕੁੜੀ ਹੋਏ ਹੱਥ ਠਰ ਗਏ ਮੇਰੇ ਤਾਂ। ਏਦਾਂ ਬਣ ਏਦਾਂ ਬਣਦੇ ਪੌਂਡ ਕਿਉਂ ਮਟਰ ਸਿਆ, ਏਦਾਂ ਬਣਦੇ ਭੈਣ ਚ।